ਆਹ ਦੇਖੋ, ਆ ਕਿੱਥੋਂ ਕਿੱਥੋਂ ਆਏ ਹੋ ਤੁਸੀਂ? ਕਿੱਥੋਂ ਆਈਓ? ਕਿੱਥੋਂ ਆਈਓ ਤੁਸੀਂ?
ਕੁੜੀਏ, ਗੱਲ ਸੁਣ।
ਹੈਂ, ਦਿਮਾਗ ਖਰਾਬ ਕਰਿਆ ਤੁਸੀਂ।
ਨੈਸ਼ਨਲ, ਇੰਟਰਨੈਸ਼ਨਲ, ਬਾਲੀਵੁੱਡ ਤੇ ਪੰਜਾਬ ਨਾਲ ਜੁੜੀ ਹਰ ਖਬਰ ਪੰਜਾਬੀ ਵਿੱਚ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਫਤਿਹਗੜ੍ਹ ਸਾਹਿਬ ਨਾ ਤਿੰਨ ਚਾਰ ਦਿਨਾਂ ਤੋਂ ਮੈਂ ਦੇਖ ਰਿਹਾ, ਕੁੜੀਆਂ ਪਤਾ ਨਹੀਂ ਇਹ ਕਿੱਥੋਂ ਆਈਆਂ, ਹਰੇਕ ਨੂੰ ਘੇਰ ਕੇ ਖੜ ਜਾਂਦੀਆਂ ਨੇ ਇਹ। ਪਰ ਆਹ ਦੇਖੋ, ਆਹ ਕੰਮ ਇਹਨਾਂ ਦਾ, ਜਿਹੜਾ ਵੀ ਆਉਂਦਾ, ਜਿਹੜਾ ਕਰਦਾ ਇਹ।
ਮੇਰੇ ਪੰਜ ਸੌ।
ਆਹ ਦੇਖੋ, ਆ ਕਿੱਥੋਂ ਕਿੱਥੋਂ ਆਏ ਹੋ ਤੁਸੀਂ? ਕਿੱਥੋਂ ਆਈਓ? ਕਿੱਥੋਂ ਆਈਓ ਤੁਸੀਂ?
ਕੁੜੀਏ, ਗੱਲ ਸੁਣ।
ਹੈਂ, ਦਿਮਾਗ ਖਰਾਬ ਕਰਿਆ ਤੁਸੀਂ।
ਪੰਜ ਸੌ ਕਿਹੜਾ ਦਿੱਤਾ ਮੈਨੂੰ? ਮੈਂ ਤੁਹਾਡੇ ਤੋਂ ਪੈਸੇ ਨਹੀਂ ਫੜੇ।
ਕਿਹੜਾ?
ਆ ਹੱਦ ਹੋ ਗਈ, ਹੱਥ 'ਚ ਫ- ਪੈਸੇ ਫੜ ਆਪਦੇ, ਵੇਖ।
ਕਿਆ ਕਿਆ ਕਹਿੰਦੀਆਂ ਵੀਰੇ ਇਹ?
ਮੈਂ ਪੰਜ ਸੌ ਰੁਪਏ ਦਿੱਤਾ ਬਈ।
ਹਾਂ।
ਮੈਂ ਕਿਹਾ ਆਪਦੇ ਦੋ ਸੌ ਰੁਪਏ ਕੱਟ ਲਓ, ਤਿੰਨ ਸੌ ਰੁਪਏ ਵਾਪਸ ਦੇ ਦੋ। ਆ ਦੋ ਸੌ ਰੁਪਏ ਵਾਪਸ ਦੇਤਾ ਮੈਂ।
वो जेब में हाथ डालना पड़े नीचे।
ਉਹ ਮੈਡਮ, ਕਿਹੜੀ ਕੀ ਗੱਲ ਕਰ।
ਤੇਰੇ ਆ, ਤੇਰੇ ਪੈਸੇ ਆ ਉਹ ਜਿਹੜੇ ਕਹਿੰਦੀਆਂ ਜੇਬ 'ਚ ਹੱਥ। ਤੁਸੀਂ ਸਾਡੇ ਵਰਗੇ ਪੰਜਾਬੀਆਂ ਤੋਂ ਹੀ ਮੰਗਦੀ ਹੋ।
ਦੋ ਸੌ ਦਾ ਤਾਂ ਕੋਈ ਨੋਟ ਹੀ ਨਹੀਂ ਹੈਗਾ। ਧੰਦਾ ਬਣਾ ਰੱਖਿਆ ਇਹ।
ਵੀਰੇ, ਇਹ ਕਿਆ ਕਿ- ਕਿੰਨੇ ਪੈਸੇ ਦਿੱਤੇ ਤੇ ਇਹਨਾਂ ਨੂੰ?
ਮੈਨੂੰ ਕਹਿੰਦੇ ਡੋਨੇਸ਼ਨ ਹੈ, ਜਵਾਕ ਗਰੀਬ ਬੱਚਿਆਂ ਵਾਸਤੇ ਡੋਨੇਸ਼ਨ ਹੈ।
ਪਤਾ ਨਹੀਂ ਕਿੱਥੋਂ ਆਈਆਂ ਇਹ।
ਮੈਂ ਪੰਜ ਸੌ ਰੁਪਇਆ ਕੱਢ ਕੇ ਦਿੱਤਾ, ਮੈਂ ਕਿਹਾ ਦੋ ਸੌ ਰੁਪਇਆ ਕੱਟ ਲਓ, ਤਿੰਨ ਸੌ ਰੁਪਇਆ ਧੱਕੇ ਨਾਲ ਕੱਟੀ।
ਹਾਂ
ਮੈਂ ਕਿਹਾ ਸ਼ਰਧਾ ਦੇ ਨਾਲ ਹੈ ਬਈ, ਜਿੰਨਾ ਮਰਜ਼ੀ ਤੈਨੂੰ ਕਹੀਏ ਨਾ, ਦੋ ਸੌ ਰੁਪਇਆ ਰੱਖ ਲੈ ਤੂੰ, ਧੱਕੇ ਨਾਲ ਹੀ ਲੈ ਕੇ ਭੱਜ ਗਈ।
ਹਾਂ ਯਾਰ, ਆਪਾਂ ਇੰਨਾ ਤਾਂ ਦੇਖਦੇ ਆ ਫੇਸਬੁੱਕ ਤੇ, ਆਪਾਂ ਕਿਉਂ ਦਿੰਨੇ ਇਹਨਾਂ ਨੂੰ?
ਤੇ ਮੈਂ ਕਿਹਾ ਚੱਲ ਗਰੀਬ ਬੱਚਿਆਂ ਵਾਸਤੇ ਹੈ, ਗਰੀਬ ਬੱਚਿਆਂ ਵਾਸਤੇ, ਮੈਂ ਕਿਹਾ ਚੱਲ ਦੇ ਦਈਏ ਬਈ ਯਾਰ।
ਹਾਂ,
ਉਹ ਗਰੀਬ ਬੱਚਿਆਂ ਵਾਸਤੇ ਡੋਨੇਸ਼ਨ ਮੰਗਦੇ ਸੀਗੇ, ਮੈਂ ਕਿਹਾ ਚੱਲ ਦੇ ਦਿੰਦੇ ਆ।
ਇਹ ਕੋਈ ਆਹ ਦੇਖ ਲਓ ਜੀ, ਆ ਇੱਕ ਮੁੰਡੇ ਤੋਂ ਉਹ ਘੇਰ ਲਿਆ, ਉਹਨੂੰ ਕਹਿੰਦੇ ਵੀ ਪੰਜ ਸੌ ਰੁਪਇਆ ਸੀਗਾ ਤੇਰੇ ਕੋਲ, ਕਹਿੰਦੀ ਅਸੀਂ ਪੰਜ ਸੌ ਦਿੱਤਾ। ਐ ਫੁੱਦੂ ਬਣਾਉਂਦੀਆਂ ਨੇ। ਆਹ ਦੋ ਤਾਂ ਆ ਜਾਂਦੀਆਂ ਨੇ। ਆਹ ਦੇਖੋ, ਆਹ ਦੇਖਿਓ, ਤੁਹਾਨੂੰ ਅੱਗੇ ਇੱਕ ਹੋਰ ਗੈਂਗ ਦਿਖਾਉਣਾ ਇਹਨਾਂ ਦਾ ਅੱਗੇ। ਆਹੀ ਕੰਮ ਇਹਨਾਂ ਦਾ ਉਰੇ। ਇਹ ਪਤਾ ਨਹੀਂ ਕਿੱਥੋਂ ਆਈਆਂ, ਕਿੱਥੋਂ ਨਹੀਂ।
ਆ ਵੀ ਨਾਲ ਹੈ, ਲੈ ਆ ਦੇਖ ਲਓ। ਇਹ ਆ ਲਓ, ਆ ਘੇਰ ਕੇ ਖੜ ਗਈਆਂ ਹੁਣ। ਆ ਮਾਲ ਦੇ ਮੂਹਰੇ ਆ ਗਈਆਂ। ਆ ਦੇਖੋ, ਆ ਦੇਖੋ ਇੱਧਰ, ਆ ਹਰੇਕ ਗੱਡੀ ਕੋਲ ਖੜਦੀਆਂ ਨੇ ਇਹ। ਆ ਲੈ, ਆ ਪਤਾ ਨਹੀਂ ਇਹਨਾਂ ਕੋਲ ਕਿਹੜਾ ਪਰਚਾ ਇਹ। ਆ ਮੈਂ ਵੀਰਾਂ ਨੂੰ ਬੇਨਤੀ ਕਰਦਾ, ਕੋਈ ਇਹਨਾਂ ਨੂੰ ਪੈਸਾ ਨਾ ਦਿਓ, ਇਹ ਫੁੱਦੂ ਬਣਾਉਂਦੀਆਂ ਨੇ, ਹੋਰ ਕੁਝ ਨਹੀਂ ਆ। ਪਿੱਛੇ ਇੱਕ ਬੰਦੇ ਨੂੰ ਕਹਿੰਦੀਆਂ ਕਹਿੰਦੀਆਂ ਪੰਜ ਸੌ ਰੁਪਇਆ ਸੀਗਾ ਸਾਡਾ, ਉਹ ਕਹਿੰਦਾ ਮੈਂ ਸੌ ਰੁਪਇਆ ਦਿੱਤਾ ਸੀ, ਮੇਰਾ ਸੌ ਰੁਪਇਆ ਵਾਪਸ ਕਰ।
ਸਾਰਾ ਮੰਡੀ 'ਚ ਬੈਠੀਆਂ ਨੇ, ਕੱਪੜੇ ਪਾ ਕੇ ਇੱਧਰ ਨੂੰ ਆ ਜਾਂਦੀਆਂ ਨੇ।
ਭੱਜੋ ਭੱਜੋ, ਤੁਹਾਨੂੰ ਮੈਂ ਭਜਾਉਣਾ, ਤੁਹਾਨੂੰ ਦੱਸਦਾ ਮੈਂ। ਖੜ ਜਾ, ਖੜ ਜਾ, ਖੜ ਜਾ ਹੁਣ, ਖੜ ਜਾ, ਖੜ ਜਾ।